ਹਾਂਜੀ, ਜ਼ਿੰਦਗੀ ਦਾ ਰੰਗ ਸੱਚੀ ਬੜਾ ਹੀ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਸਾਰਿਆਂ ਤੋਂ ਪਹਿਲਾਂ ਉਹਨਾਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਸੇਜ ਕਰਕੇ ਪੁੱਛਿਆ ਕਿ ਵੀਡੀਓ ਅਪਡੇਟ ਕਿਉਂ ਨਹੀਂ ਆ ਰਹੀ, ਸਭ ਕੁਝ ਠੀਕ ਠਾਕ ਆ। ਤਾਂ ਦੱਸ ਦਈਏ ਕਿ ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਆ, ਰਹਿਮਤ ਆ ਬਾਬੇ ਨਾਨਕ ਦੀ, ਸਭ ਕੁਝ ਠੀਕ ਠਾਕ ਆ। ਸਿਰਫ ਇੱਕ ਛੋਟੀ ਜਿਹੀ ਬ੍ਰੇਕ ਲਈ ਸੀ ਤੇ ਆਪਾਂ ਵਾਪਸ ਉਹਦੇ ਹੁਕਮ ਦੇ ਨਾਲ ਫਿਰ ਹਾਜ਼ਰ ਹਾਂ। ਪਹਿਲਾਂ ਸੋਚਿਆ ਸੀ ਕਿਸੇ ਹੋਰ ਵੀਡੀਓ ਨਾਲ ਸ਼ੁਰੂ ਕਰਨ ਵਾਸਤੇ, ਪਰ ਫਿਰ ਇਸ ਐਂਥਨੀ ਨਾਂ ਦੇ ਬੰਦੇ ਦੀ ਸਟੋਰੀ ਪੜ੍ਹਨ ਨੂੰ ਮਿਲੀ ਤੇ ਫਿਰ ਮੇਰਾ ਦਿਲ ਕੀਤਾ ਕਿ ਆਪਾਂ ਇਹਦੀ ਸਟੋਰੀ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਨੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਆਪਣੇ ਆਪ ਦੇ ਵਿੱਚ ਬਹੁਤ ਤਾਕਤਵਰ ਲਫ਼ਜ਼ ਆ, ਕਿਉਂਕਿ ਪਿਆਰ ਜਾਂ ਮੋਹ ਜੇ ਨਾ ਹੁੰਦਾ ਤਾਂ ਕੋਈ ਮਾਂ ਆਪਣੇ ਬੱਚੇ ਦੀ ਕੇਅਰ ਨਾ ਕਰਦੀ, ਅੱਜ ਕੋਈ ਕਿਸੇ ਦੇ ਨਾਲ ਨਾ ਹੁੰਦਾ। ਮੰਨਦੇ ਹਾਂ ਕਿ ਅੱਜ ਦਾ ਜ਼ਮਾਨਾ ਇੱਦਾਂ ਦਾ ਕਿ ਲੋਕ ਮਤਲਬ ਨੂੰ ਨਾਲ ਨੇ, ਪਰ ਕਈ ਥਾਂ 'ਤੇ ਪਿਆਰ ਵਾਸਤੇ ਵੀ ਲੋਕ ਆਪਣੀ ਜਾਨ ਕੁਰਬਾਨ ਕਰ ਦਿੰਦੇ ਆ। ਇਹ ਬੰਦਾ, ਇਹਦਾ ਨਾਮ ਹੈਗਾ ਐਂਥਨੀ। ਸਾਊਥ ਅਫਰੀਕਾ ਦੇ ਵਿੱਚ ਇੱਕੀ ਹਾਥੀ ਸੀਗੇ ਜਿਹੜੇ ਜੰਗਲੀ ਹਾਥੀ ਸੀ, ਜਿਹੜੇ ਉੱਥੇ ਨੁਕਸਾਨ ਬਹੁਤ ਕਰਦੇ ਸੀ, ਤੇ ਤੰਗ ਆ ਕੇ ਉੱਥੇ ਦੀ ਗੌਰਮੈਂਟ ਨੇ ਇਹਨਾਂ ਇੱਕੀ ਹਾਥੀਆਂ ਨੂੰ ਮਾਰਨ ਦੇ ਹੁਕਮ ਸੁਣਾਤੇ। ਫਿਰ ਇਹ ਐਂਥਨੀ ਨਾਂ ਦਾ ਜਿਹੜਾ ਬੰਦਾ ਸੀਗਾ, ਇਹਨੇ ਗੌਰਮੈਂਟ ਤੋਂ ਇੱਕ ਮੌਕਾ ਮੰਗਿਆ। ਇਹ ਆਪਣੇ ਰਿਸਕ ਦੇ ਉੱਤੇ ਇਹਨਾਂ ਜੰਗਲੀ ਹਾਥੀਆਂ ਤੱਕ ਪਹੁੰਚਿਆ, ਇਹਨਾਂ ਨੂੰ ਪਿਆਰ ਦੀ ਭਾਸ਼ਾ ਸਿਖਾਈ, ਇਹਨਾਂ ਦਾ ਮਿੱਤਰ ਬਣਿਆ ਤੇ ਇਹ ਹਾਥੀ ਤੇ ਐਂਥਨੀ ਦੀ ਆਪਸ ਦੇ ਵਿੱਚ ਬਹੁਤ ਵਧੀਆ ਦੋਸਤੀ ਹੋ ਗਈ। ਇੰਨੀ ਵਧੀਆ ਦੋਸਤੀ ਹੋਈ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਅਚਾਨਕ ਹੀ ਇੱਕ ਦਿਨ ਐਂਥਨੀ ਆਪਣੇ ਘਰੇ ਸੀ ਤੇ ਇਹਨੂੰ ਹਾਰਟ ਅਟੈਕ ਆ ਜਾਂਦਾ ਤੇ ਇਹ ਮਰ ਜਾਂਦਾ। ਉਸ ਸਮੇਂ ਜੰਗਲ ਦੇ ਵਿੱਚ ਇਹ ਇੱਕੀ ਹਾਥੀਆਂ ਨੂੰ ਪਤਾ ਨਹੀਂ ਕਿਹੜੇ ਤਰੀਕੇ ਨਾਲ ਇਹ ਖਬਰ ਪਹੁੰਚਦੀ ਹੈ ਇਹਨਾਂ ਤੱਕ, ਕਿਵੇਂ ਇਹਨਾਂ ਨੂੰ ਪਤਾ ਲੱਗਦਾ। ਸ਼ਾਇਦ ਇਹੀ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ। ਇਹ ਇੱਕੀ ਦੇ ਇੱਕੀ ਹਾਥੀ ਰਾਤ ਨੂੰ ਬਾਰਾਂ ਘੰਟੇ ਚੱਲ ਕੇ ਐਂਥਨੀ ਦੇ ਘਰ ਤੱਕ ਪਹੁੰਚਦੇ ਆ, ਜਿਹੜਾ ਘਰ ਇਹਨਾਂ ਨੇ ਕਦੇ ਵੀ ਦੇਖਿਆ ਨਹੀਂ ਹੁੰਦਾ। ਫਿਰ ਇਹ ਉਹਦੇ ਫਿਊਨਰਲ 'ਤੇ, ਉਹਦੇ ਅੰਤਮ ਸੰਸਕਾਰ 'ਤੇ ਪਹੁੰਚਦੇ ਆ, ਇਹਨੂੰ ਸਲਾਮੀ ਦਿੰਦੇ ਆ। ਤੇ ਇੱਥੇ ਹੀ ਇਹ ਪਿਆਰ ਖਤਮ ਨਹੀਂ ਹੁੰਦਾ। ਮਾਰਚ ਦੇ ਵਿੱਚ ਐਂਥਨੀ ਮਰਦਾ ਤੇ ਹਰ ਸਾਲ ਮਾਰਚ ਦੇ ਵਿੱਚ ਇਹ ਉਹਦੀ ਕਬਰ 'ਤੇ ਜਾ ਕੇ ਉਹਨੂੰ ਸਲਾਮੀ ਦਿੰਦੇ ਆ, ਉਹਨੂੰ ਯਾਦ ਕਰਦੇ ਆ। ਕਿਹਾ ਜਾਂਦਾ ਨਾ ਕਿ ਇਨਸਾਨਾਂ ਦੇ ਨਾਲੋਂ ਜਾਨਵਰ ਜ਼ਿਆਦਾ ਪਿਆਰ ਕਰਦੇ ਆ। ਕਈ ਵਾਰੀ ਅਸੀਂ ਕਿਸੇ ਬੰਦੇ ਦੇ ਸੌ ਅਹਿਸਾਨ ਕੀਤੇ ਹੋਏ ਸਿਰਫ ਇੱਕ ਜਵਾਬ ਦੇ ਕਰਕੇ ਭੁੱਲ ਜਾਂਦੇ ਹਾਂ, ਪਰ ਜਾਨਵਰ ਤੁਹਾਡੇ ਕੀਤੇ ਹੋਏ ਅਹਿਸਾਨ ਕਦੇ ਨਹੀਂ ਭੁੱਲਦਾ।
ਇਹ ਕਹਾਣੀ ਵਾਕਈ ਦਿਲ ਨੂੰ ਛੂਹ ਜਾਂਦੀ ਆ। ਤੇ ਜਿਵੇਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਇਹ ਗੁਣ ਨੇ, ਕਿਉਂਕਿ ਜੇ ਪਰਮਾਤਮਾ ਮੋਹ, ਪਿਆਰ, ਇਹ ਚੀਜ਼ਾਂ, ਇਹ ਗੁਣ ਨਾ ਬਣਾਉਂਦਾ ਤਾਂ ਸ਼ਾਇਦ ਸਾਡੀ ਲਾਈਫ ਇੱਦਾਂ ਦੀ ਨਾ ਹੁੰਦੀ। ਖੈਰ, ਆਪਾਂ ਅਕਸਰ ਹੀ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅੱਜ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ ਤੇ ਉਹ ਕਣ ਕਣ ਦੇ ਵਿੱਚ ਵਾਸ ਕਰਦਾ। ਤੁਸੀਂ ਆਪਣਾ ਭਰੋਸਾ ਨਹੀਂ ਟੁੱਟਣ ਦੇਣਾ। ਹਰ ਗੱਲ ਤੁਹਾਡੀ, ਹਰ ਅਰਦਾਸ ਤੁਹਾਡੀ ਉਹਦੇ ਤੱਕ ਪਹੁੰਚਦੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ।